ਚੱਲ। ਮੰਗ ਅਸੀਂ ਇਹ ਰੱਖੀ, ਜਿਹੜੀ ਸਾਡੀਆਂ ਜ਼ਮੀਨਾਂ ਇੱਥੇ ਕੱਚੀਆਂ ਸੀ ਨਾ, ਕੋਈ ਸੈਂਟਰ ਵਿੱਚ ਉਦੋਂ ਕੱਚੀਆਂ ਹੋ ਗਈਆਂ, ਚਲੋ ਕਿਸੇ ਪਾਰਟੀ ਵੱਲੋਂ ਹੋ ਗਈਆਂ। ਉਹ ਅਸੀਂ ਇਹ ਕਿਹਾ ਵੀ ਉਹ ਪੱਕੀਆਂ ਹੋਣੀਆਂ ਚਾਹੀਦੀਆਂ ਨੇ। ਮੋਦੀ ਨੂੰ ਅਪੀਲ ਕੀਤੀ ਹੈ ਵੀ ਮੋਦੀ ਸਾਹਿਬ ਕੋਲ ਪਹੁੰਚਾਓ, ਪੱਕੀਆਂ ਹੋਣੀਆਂ ਚਾਹੀਦੀਆਂ ਨੇ। ਬਾਕੀ ਮੰਗ ਇਹ ਕੀਤੀ ਹੈ ਵੀ ਜਿਹੜੀ ਜ਼ਮੀਨ ਦਾ ਕੱਚੀ ਦਾ ਮੁਆਵਜ਼ਾ ਨਹੀਂ ਮਿਲਦਾ, ਉਹ ਨਾਲ ਹੀ ਨਾਲ ਹੀ ਦਿੱਤਾ ਜਾਵੇ। ਬਾਕੀ ਇੱਕ ਕੀਤੀ ਹੈ ਬੰਨ ਦੀ ਗੱਲ ਹੈ ਵੀ ਬੰਨ ਜਿਹੜਾ ਇਹਨਾਂ ਬੱਝਿਆ ਜਾਵੇ ਤਾਂ ਹੀ ਬਚ ਸਕਣੇ ਨੇ ਤੇ ਨਹੀਂ ਬਚ ਸਕਦੇ। ਪੈਲੀਆਂ ਜਿਹੜੀਆਂ ਸਾਡੀਆਂ ਨੇ ਉਹ ਬਰਬਾਦ ਹੋ ਚੁੱਕੀਆਂ ਨੇ। ਬਾਕੀ ਇਹ ਗੱਲ ਕੀਤੀ ਹੈ ਵੀ ਜਿਹੜਾ ਬਾਰਡਰ ਇਲਾਕਾ ਨਾ ਜਾਂ ਜਿਹੜਾ ਅਸੀਂ ਤਾਂ ਨਾਂ ਰੱਖਿਆ ਗਾਜ਼ਾ ਪੱਟੀ, ਜੰਮੂ ਤੋਂ ਲੈ ਕੇ ਨਾ ਗਾਜ਼ਾ ਪੱਟੀ ਰੱਖਿਆ ਵਾ। ਇਹ ਗਾਜ਼ਾ ਪੱਟੀ ਦੇ ਇਲਾਕੇ ਦਾ ਨੇੜੇ ਨੇੜੇ ਕੋਈ ਕਾਰਖਾਨੇ ਨਹੀਂ ਗਏ, ਕਿਉਂ ਜ਼ੀਰੋ ਲਾਈਨ ਦੇ ਲਾਗੇ ਬੈਠੇ ਆ। ਇਹ ਗਾਜ਼ਾ ਪੱਟੀ ਦੀ ਜਿਹੜੀ ਹੈ ਨਾ, ਇਹਨੂੰ ਨਾ ਕੋਈ ਨੌਕਰੀਆਂ ਦਿੱਤੀਆਂ ਜਾਣ, ਕਿਹੜੇ ਬੱਚੇ ਆ ਨੌਕਰੀਆਂ ਕਰਨ, ਨਸ਼ਿਆਂ 'ਚ ਨਾ ਜਾਣ। ਉਹ ਗਾਜ਼ਾ ਪੱਟੀ ਜਿਹੜੀ ਸੀ ਨਾ, ਕਹਿੰਦੇ ਨਾ ਆਪਾਂ ਗਾਜ਼ਾ ਪੱਟੀ ਰੱਖਾ ਹੈ, ਉਹ ਹੈਗੀ ਅੱਤਵਾਦੀਆਂ ਦੀ, ਉਹ ਇਜ਼ਰਾਈਲ ਨੇ ਖਤਮ ਕਰ ਦਿੱਤੀ। ਇਹ ਜਿਹੜੀ ਨਾ ਜਦ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਜਾਂ ਇਹ ਗਾਜ਼ਾ ਪੱਟੀ ਜਿਹੜੀ ਹੈ ਨਾ ਇਹਨੂੰ ਖਤਮ ਕੀਤਾ ਜਾਵੇ, ਕਿਉਂ ਬਾਰਡਰ ਤੇ ਲੋਕ ਬੈਠੇ, ਜਦੋਂ ਪਾਣੀ ਦਾ ਕਦੀ ਲੋੜ ਆ ਗਏ, ਕਦੀ ਜੰਗ ਦੇ ਆ ਗਏ, ਸਾਨੂੰ ਭੱਜਣਾ ਪੈਂਦਾ ਹੈ। ਤੇ ਇਸ ਕਰਕੇ ਕਹਿੰਦੇ ਆ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਆਪਣੇ।
ਤੇ ਕੀ ਮੰਤਰੀ ਸਾਹਿਬ ਕਹਿ ਕੇ ਇੱਕ ਵਿਸ਼ਵਾਸ ਦਿੱਤਾ ਉਹਨਾਂ ਤੁਹਾਨੂੰ ਵੀ ਅਸੀਂ ਤੁਹਾਡੀਆਂ ਮੰਗਾਂ?
ਵਿਸ਼ਵਾਸ ਦਿੱਤਾ ਹੈ, ਉਹਨੇ ਵਿਸ਼ਵਾਸ ਇਹ ਦਿੱਤਾ ਹੈ, ਅਸੀਂ ਮੋਦੀ ਨੂੰ ਆਪਣੀ ਪਹੁੰਚਾਵਾਂਗੇ ਤੇ ਮੋਦੀ ਸਾਹਿਬ ਨੂੰ ਕਹਿ ਕੇ ਤੇ ਜ਼ਮੀਨਾਂ ਜਿਹੜੀਆਂ ਨੇ ਪੱਕੀਆਂ ਕਰਾਵਾਂਗੇ। ਇਹ ਉਹਨਾਂ ਨੇ ਆਰਡਰ ਦਿੱਤੇ ਨੇ।
ਅੱਜ ਕੋਈ ਸਹਾਇਤਾ ਕਰਕੇ ਗਿਆ ਤੁਹਾਡੀ?
ਅੱਜ ਸਾਡੀ ਸਹਾਇਤਾ ਹੁਣ ਸਹਾਇਤਾ
ਸਹਾਇਤਾ ਕਰਦੇ ਗਿਆ 1100 ਕਰੋੜ ਉਹ ਦੇ ਗਿਆ।
1600।
1600। ਉਹਨੇ ਆਖਿਆ 32 ਕਰੋੜ, 1232 ਕਰੋੜ ਅੱਗੇ ਜਮ੍ਹਾਂ ਪਿਆ ਹੈ।
1200।
ਉਹ ਵੀ ਤੁਹਾਡਾ ਹੈ। ਦੂਜੀ ਗੱਲ ਹੈਗੀ ਹੈ, ਤੁਹਾਡੀ ਪੈਲੀਆਂ ਪੱਕੀਆਂ ਕਰਦਿਆਂ ਦੇ, ਤੁਹਾਡਾ ਬੰਨ ਬੰਨ੍ਹਦਿਆਂ ਦੇ, ਜਿੰਨੀ ਬਾਰਡਰ ਤੇ ਮੇਰੀ ਰਾਏ ਸਿੱਖ ਬਿਰਾਦਰੀ ਹਰ ਗੱਲ ਤੇ ਲੜਾਈ ਲੱਗੇ ਤਾਂ ਵੀ ਮਰਦੀ ਏ, ਜੇ ਪਾਣੀ ਆਵੇ ਤਾਂ ਵੀ ਮਰਦੀ, ਕੋਈ ਦੰਗਾ ਹੋਵੇ, ਕੋਈ ਸਾਡੇ ਕੋਲ ਸਾਧਨ ਨਹੀਂ ਰਹਿ ਜਾਂਦਾ, ਨਾ ਖਾਣ ਜੋਗੀ ਨਾ। ਅੱਜ 6 ਮਹੀਨੇ ਫਸਲ ਸਾਡੀ ਬਜੀਵੇ ਨਾ ਬਜੀਵੇ, ਬਜੀਵਣ ਵਾਲੀ ਤਾਂ ਸਾਡੀ ਗੱਲ ਝੂਠੀ ਏ।
ਛੋਟੇ ਕਿਸਾਨਾਂ ਦਾ ਕਰਜ਼ਾ ਹੀ ਨਾ।
ਤੇ ਇਹਨਾਂ ਨੇ ਸਾਨੂੰ ਕੋਈ ਬੀ ਜੇ ਬੀਜੀ ਤੇ ਸਾਨੂੰ ਕੋਈ ਬੀ ਤੇ ਕੋਈ ਖਾਦ ਤੇ ਕੋਈ ਸਾਨੂੰ ਦੇਣ।
ਛੋਟੇ ਕਿਸਾਨਾਂ ਦਾ ਕਰਜ਼ਾ।
ਇਹ ਸਾਨੂੰ ਕਹਿ ਦੇ ਗਿਆ ਵੀ ਤੁਹਾਨੂੰ ਜ਼ਰੂਰ ਮਿਲੇ ਦਿਆਂ ਦੇ ਵੀ ਹਾਂ।
ਇੱਕ ਜੀ ਥੋੜ੍ਹੇ ਜਿਹੇ ਹੋਰ ਮੈਂ ਤੁਹਾਨੂੰ ਕਵਰੇਜ ਲਾਉਣੇ ਆ, ਜੇ ਤੁਹਾਨੂੰ ਪਿੱਛੇ ਵੀ ਖਬਰ ਦਿੱਤੀ ਸੀ।
ਹਾਂ, ਲਾਈ ਸੀ ਉਹ ਥੋੜੀ।
ਵੀ ਦੇਖੋ ਜੀ ਨਾ, ਜਦੋਂ ਨਾ ਰਾਤ ਦਾ ਟਾਈਮ ਹੁੰਦਾ ਨਾ, ਉਦੋਂ ਜਦੋਂ ਗਿੱਦੜ ਨਾ ਆ ਜਾਂਦੇ ਨਾ ਜ਼ਿਮੀਂਦਾਰ ਦੇ ਖੇਤ ਵਿੱਚ, ਉਹ ਸਿਰਫ ਜ਼ਿਮੀਂਦਾਰ ਨੂੰ ਪੁੱਛਦੇ ਨੇ ਵੀ ਅਸੀਂ ਪੇਟ ਭਰਨਾ ਹੈ।
ਇਹ ਜੀ ਗੱਲ ਨਹੀਂ ਕਰੀਦਾ।
ਉਹ ਜਦੋਂ ਵਿੱਚ ਵੜ ਜਾਂਦੇ ਨੇ ਨਾ, ਉਹ ਫਿਰ ਵਿੱਚ ਜਦ ਨੁਕਸਾਨ ਬਹੁਤ ਜ਼ਿਆਦਾ ਕਰ ਦਿੰਦੇ ਨੇ। ਉਹ ਫਿਰ ਇੱਕ ਦੂਜੇ ਨੂੰ ਪੁੱਛਦੇ ਨੇ, ਯਾਰ ਨੁਕਸਾਨ ਜ਼ਿਆਦਾ ਤਾਂ ਨਹੀਂ ਕਰ ਬੈਠੇ ਆ? ਉਹ ਆਂਹਦੇ ਨੁਕਸਾਨ ਤਾਂ ਹੋ ਗਿਆ ਜ਼ਿਆਦਾ। ਜ਼ਿਮੀਂਦਾਰ ਕਿਹੜਾ ਨਾ ਉਹ ਰਾਤ ਦਾ ਰਾਤ ਦਿਨ ਮਿਹਨਤ ਕਰਦਾ, ਆਪਣਾ ਨੁਕਸਾਨ ਕਰਤਾ ਜ਼ਿਆਦੇ। ਉਹ ਫਿਰ ਨਾ ਢਾਹੀਂ ਮਾਰ ਮਾਰ ਤੇ ਰੋਂਦੇ ਨੇ। ਤੇ ਅਸੀਂ ਕਹਿੰਦੇ ਆ ਵੀ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਨਾ ਸਾਨੂੰ ਮੋਦੀ ਸਾਹਿਬ ਨੂੰ ਬੇਨਤੀ ਕਰਨੇ ਆ ਵੀ ਆ ਸਾਨੂੰ ਗਿੱਦੜਾਂ ਤੋਂ ਨਾ ਬਚਾ ਲਓ ਨਾ, ਗਿੱਦੜਾਂ ਤੋਂ ਬਚਾ ਲਓ ਤੇ ਫਿਰ ਅਸੀਂ ਬਚ ਸਕਦੇ, ਤੇ ਗਿੱਦੜ ਕਿਹੜੇ ਨੇ ਉਹ ਤਾਂ ਖਾ ਜਾਣਗੇ।
ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨਾਂ ਨੂੰ ਤੁਸੀਂ ਕੀ ਨਾਂ ਦਿੰਦੇ ਹੋ?
ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਵੀ ਜਿਹਦੇ ਪਿਛਲੀ ਵਾਰੀ 23 ਚ ਡੁੱਬਿਆ ਹੈ, ਸਾਨੂੰ ਮੁਆਵਜ਼ਾ ਮੁਆਵਜ਼ਾ ਕੁਝ ਨਹੀਂ ਮਿਲਿਆ, ਤੇ ਹੁਣ ਸਾਡੇ ਹਿਸਾਬ ਤੇ ਤਾਂ ਕਿਹੜਾ ਤੁਸੀਂ ਆਂਦੇ ਨੇ 20,000, 20,000 ਨਾਲ ਸਾਡਾ ਕੁਝ ਨਹੀਂ ਹੋ ਸਕਦਾ। ਸਾਨੂੰ ਘੱਟੋ ਘੱਟ 60,000 ਰੁਪਈਆ ਮਿਲੇ।
ਜਿਹੜਾ ਤੁਸੀਂ ਗਿੱਦੜ ਸ਼ਬਦ ਲਾਇਆ, ਇਹ ਕਿਹਨਾਂ ਦੇ ਪ੍ਰਤੀ ਲਾਇਆ ਗਿਆ ਜੀ?
ਇਹ ਪ੍ਰਤੀ ਮੈਂ ਸਾਰਿਆਂ ਦੇ ਲਾਇਆ ਕਿ ਮੈਂ ਇੱਕ ਗਿੱਦੜ ਦੇ ਪੱਤ ਨਹੀਂ ਲਾਇਆ, ਮੈਂ ਸਾਰਿਆਂ ਦੇ ਲਾਈ ਗਈ, ਜਿਵੇਂ 88 ਤੋਂ ਲੈ ਕੇ ਆਏ ਨੇ, ਸਭ ਦੇ ਨਾਲ ਲਾਇਆ ਗਿਆ ਹੈ।
ਸ਼ਰਮਾ ਜੀ।
ਮੈਂ ਸਭ।